ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਪੈਰਟ ਤੋਂ। ਅੱਜ ਮੇਰੀ ਛੱਤ ਤੇ ਪੈਰਟ ਦੇਖੋ, ਮੈਂ ਦਾਣੇ ਪਾਏ ਹੋਏ ਸੀਗੇ ਤੇ ਮੈਂ ਦਾਣੇ ਪਾ ਕੇ ਥੋੜ੍ਹੀ ਦੇਰ ਇੱਥੇ ਬੈਠ ਗਈ ਤੇ ਮੈਂ ਦੇਖਿਆ ਕਿ ਪੈਰਟ ਆਇਆ। ਕਬੂਤਰ ਤੇ ਘੁੱਗੀਆਂ, ਚਿੜੀਆਂ ਤੇ ਬਹੁਤ ਆਉਂਦੀਆਂ ਸੀ, ਪਰ ਅੱਜ ਮੈਂ ਪਹਿਲੀ ਵਾਰੀ ਪੈਰਟ ਨੂੰ ਦੇਖਿਆ ਆਪਣੀ ਛੱਤ ਤੇ। ਦੇਖੋ ਜੀ, ਵਾਓ, ਕਿੰਨਾ ਪਿਆਰਾ ਲੱਗ ਰਿਹਾ ਆ। ਹਾਂਜੀ, ਤੇ ਮੈਂ ਆਈ ਸੀ ਜੀ ਆਪਣੀ ਛੱਤ ਤੇ ਅੱਜ ਵਿਟਾਮਿਨ ਡੀ ਲੈਣ ਵਾਸਤੇ, ਤੇ ਨਾਲ ਮੇਰੇ ਪਾਣੀ ਵਾਲੀ ਬੋਟਲ ਜਿਹੜੀ ਕਿ ਮੈਚਿੰਗ ਮੈਚਿੰਗ ਆ, ਤੇ ਨਾਲੇ ਲਵਾਂਗੇ ਆਪਾਂ ਵਿਟਾਮਿਨ ਡੀ ਤੇ ਨਾਲੇ ਪੀਵਾਂਗੇ ਪਾਣੀ ਛੱਤ ਤੇ ਬੈਠ ਕੇ। ਸਵੇਰ ਦੇ ਵੱਜ ਗਏ ਨੇ ਜੀ 7 ਤੇ ਅੱਜ ਚੱਲ ਰਹੀ ਆ ਹਵਾ। ਦਾਣਾ ਮੈਂ ਚਿੜੀਆਂ ਨੂੰ ਪਾ ਦਿੱਤਾ, ਪਾਣੀ ਰੱਖ ਦਿੱਤਾ ਤੇ ਪੈਰਟ ਮੈਂ ਤੁਹਾਨੂੰ ਦਿਖਾਤਾ ਜਿਹਨੇ ਸ਼ੁਰੂਆਤ ਕੀਤੀ ਅੱਜ ਦਾਣਾ ਖਾਣ ਦੀ। ਤੇ ਮੌਸਮ ਅੱਜ ਹਵਾ ਚੱਲ ਰਹੀ ਆ, ਸੋਹਣਾ ਮੌਸਮ ਆ। ਵੈਸੇ ਤਾਂ ਮੈਂ ਜਲਦੀ ਉੱਠ ਗਈ ਸੀ, ਪਰ ਹਲਕੀ ਜਿਹੀ ਵਾਕ ਕਰਕੇ ਤੇ ਮੇਰਾ ਦਿਲ ਕੀਤਾ ਕਿ ਚਲੋ ਅੱਜ ਆਪਾਂ ਛੱਤ ਤੇ ਜਾ ਕੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਭਾਜੀ, ਛੱਡ ਦੋ ਇਹਨੂੰ, ਕੁਛ ਨਹੀਂ ਲੱਭਣਾ ਤੈਨੂੰ ਫੋਨ ਚੋਂ, ਛੱਡ ਦੇ। ਹੈਂ? ਹੈਲੋ, ਛੱਡ ਦੇ ਫੋਨ, ਇਹਦੇ ਵਿੱਚ ਕੁਛ ਨਹੀਂ ਹੈਗਾ ਤੇਰੇ ਵਾਸਤੇ।
ਕਿਉਂ ਨਹੀਂ ਹੈ?
ਕਿਉਂ ਨਹੀਂ, ਕੀ ਹੈਗਾ? ਚਲੋ, ਬੈਲ ਆਈ, ਭਾ ਆਇਆ, ਦਰਵਾਜ਼ਾ ਖੋਲ੍ਹ ਕੇ ਆਓ।
ਹੈਗਾ ਵੀਡੀਓ।
ਹੈਂ?
ਵਿੱਚ ਵੀਡੀਓ ਹੈਗੀ ਆ।
ਜਾਓ ਗੇਟ ਖੋਲ੍ਹ ਕੇ ਆਓ। ਹਰਸਿਮਰਨ ਆ ਗਿਆ ਜੀ ਟਿਊਸ਼ਨ ਪੜ੍ਹ ਕੇ ਤੇ ਸਹਿਜ ਜਾਏਗਾ ਗੇਟ ਖੋਲ੍ਹਣ ਵਾਸਤੇ। ਤੁਹਾਡਾ ਨਾਲਾ ਬਾਹਰ ਲਮਕਿਆ ਹੋਇਆ।
ਕੁਛ ਨਹੀਂ ਹੁੰਦਾ।
ਜਾਓ ਗੇਟ ਖੋਲ੍ਹ ਕੇ ਆਓ। ਲਓ ਜੀ, ਆਪਣਾ ਆ ਗਿਆ ਜੀ ਚਿਕਨ KFC ਤੋਂ। ਦੇਖੋ, ਤੇ ਆਜੋ ਖਾਈਏ ਚਿਕਨ। ਬੱਚਿਆਂ ਨੇ ਮੰਗਾਏ ਸੀਗੇ ਬਰਗਰ ਤੇ ਮੈਂ ਆਪਣੇ ਲਈ ਮੰਗਾਇਆ ਚਿਕਨ, ਤੇ ਹੁਣ ਆਪਾਂ ਇਹਨੂੰ ਖਾਂਦੇ ਹਾਂ। ਤੇ ਹੁਣ ਆ ਗਈ ਸੀ ਜੀ ਮੈਂ ਆਪਣੀ ਪਿਆਰੀ ਜਿਹੀ ਰਸੋਈ ਦੇ ਵਿੱਚ, ਤੇ ਇੱਧਰ ਬਣ ਰਹੇ ਨੇ ਟੀਂਡੇ, ਬਹੁਤ ਸਵਾਦ ਸਵਾਦ ਟੀਂਡੇ। ਗਰਮੀਆਂ ਦੇ ਵਿੱਚ ਤਾਂ ਬਸ ਇਹੀਓ ਕੁਛ ਚੱਲਦਾ, ਕਰੇਲੇ, ਭਿੰਡੀ, ਟੀਂਡੇ, ਕੱਦੂ। ਤੇ ਹੁਣ ਮੈਂ ਤੁਹਾਨੂੰ ਨਾ ਬਣਾ ਕੇ ਦਿਖਾਉਂਦੀ ਹਾਂ, ਅੱਜ ਤੁਹਾਨੂੰ ਦੱਸਦੀ ਹਾਂ ਕਿ ਹੁਣ ਮੈਂ ਕੀ ਬਣਾ ਰਹੀ ਹਾਂ। ਇੱਧਰ ਮੈਂ ਬਣਾਉਣ ਲੱਗੀ ਹਾਂ ਜੀ ਪੁਦੀਨੇ ਵਾਲਾ ਨਿੰਬੂ ਪਾਣੀ।
ਉਹਦੇ ਵਾਸਤੇ ਮੈਂ ਖੰਡ ਨੂੰ ਪੀਹ ਕੇ ਰੱਖਿਆ ਹੋਇਆ ਥੋੜ੍ਹਾ ਜਿਹਾ, ਤਾਂ ਕਿ ਫਟਾਫਟ ਬਣਾਉਣਾ ਹੋਵੇ ਤੇ ਆਪਾਂ ਨੂੰ ਖੰਡ ਨੂੰ ਘੋਲਣ ਨੂੰ ਜ਼ਿਆਦਾ ਟਾਈਮ ਲੱਗਦਾ ਹੈ ਨਾ। ਇੱਧਰ ਆਪਾਂ ਲੈ ਲਾਂਗੇ ਆਪਣਾ ਕੂੰਡਾ ਡੰਡਾ ਛੋਟਾ ਜਿਹਾ, ਤੇ ਇਹ ਪੁਦੀਨਾ ਆ, ਧੋ ਲਿਆ ਮੈਂ ਇਹਨੂੰ, ਨਿੰਬੂ ਨੂੰ ਵੀ ਮੈਂ ਧੋ ਲਿਆ ਸੀ। ਤੇ ਹੁਣ ਆਪਾਂ ਇਹਦੇ ਪੱਤਿਆਂ ਨੂੰ ਕੀ ਕਰਾਂਗੇ, ਇਹਦੇ ਵਿੱਚ ਨਾ ਪਾ ਦਾਂਗੇ। ਡੰਡਲ ਜਿਹੇ ਵੱਖਰੇ ਕਰ ਦੇਣੇ ਆ ਤੇ ਪੱਤੇ ਇਹਦੇ ਸੈਪਰੇਟ ਕਰਕੇ। ਇਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਆ ਕਰਕੇ ਸਾਰਾ। ਲਓ ਜੀ, ਨਿੰਬੂ ਨੂੰ ਆਪਾਂ ਕੱਟ ਲਿਆ ਏ ਧੋ ਕੇ, ਤੇ ਇੱਧਰ ਜਿਹੜਾ ਪੁਦੀਨਾ ਸੀਗਾ ਇਹਨੂੰ ਵੀ ਮੈਂ ਬਰੀਕ ਬਰੀਕ ਕਰ ਲਿਆ ਇਹਦੇ ਵਿੱਚ, ਕੂੰਡੇ ਡੰਡੇ ਦੇ ਵਿੱਚ। ਤੇ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਨਾਰਮਲ ਤੁਸੀਂ ਫਿਲਟਰ ਦਾ ਪਾਣੀ ਪਾਉਣਾ ਏ। ਮੈਂ ਲੈ ਲਾਂਗੀ ਪਾਣੀ ਤੇ ਚਾਹ ਪੁਣਨ ਵਾਲੀ ਪੂਣੀ। ਇਹ ਦੇਖੋ, ਪਾਣੀ ਨੂੰ ਪਾਤਾ ਹਲਕਾ ਜਿਹਾ ਤੇ ਇਹਨੂੰ ਆਪਾਂ ਇੱਕ ਵਾਰੀ ਫੇਰ ਹਿਲਾ ਲਾਂਗੇ। ਮੈਨੂੰ ਨਿੰਬੂ ਪਾਣੀ ਜਿਹੜਾ ਬਹੁਤ ਖੱਟਾ ਖੱਟਾ ਪਸੰਦ ਏ। ਪਾਣੀ ਥੋੜ੍ਹਾ ਜਿਹਾ ਜ਼ਿਆਦਾ ਲੈ ਲਿਆ ਮੈਂ, ਡੋਲ੍ਹ ਕੇ ਆਉਂਦੀ ਹਾਂ। ਇਹ ਦੇਖੋ, ਤੇ ਇਹ ਚਾਹ ਪੁਣਨ ਵਾਲੀ ਪੂਣੀ ਦੇ ਨਾਲ ਆਪਾਂ ਇਹਨੂੰ ਇਹਦੇ ਵਿੱਚ ਪੁਣ ਲੈਣਾ ਆ। ਤੇ ਇੱਧਰ ਜਿਹੜੇ ਸੀਗੇ ਨਿੰਬੂ, ਮੈਂ ਗਲਾਸ ਦੇ ਵਿੱਚ ਨਿਚੋੜ ਦਿੱਤੇ ਨੇ। ਤੇ ਹੁਣ ਇਹ ਜਿਹੜਾ ਪੁਦੀਨੇ ਵਾਲਾ ਪਾਣੀ ਹੈ, ਉਹਨੂੰ ਆਪਾਂ ਨਿੰਬੂ ਦੇ ਵਿੱਚ ਐਡ ਕਰ ਦਾਂਗੇ। ਵਿੱਚ ਆਪਾਂ ਪਾ ਲਾਂਗੇ ਆਪਣੇ ਟੇਸਟ ਦੇ ਅਨੁਸਾਰ ਖੰਡ। ਮੈਂ ਪੀਸੀ ਹੋਈ ਖੰਡ ਲਈ ਏ, ਤੁਸੀਂ ਕੋਈ ਵੀ ਖੰਡ ਲੈ ਸਕਦੇ ਹੋ, ਦੂਜੀ ਵੀ ਲੈ ਸਕਦੇ ਹੋ। ਇਹਨੂੰ ਕਰ ਲਾਂਗੇ ਮਿਕਸ। ਤੇ ਹੁਣ ਜਿਹੜੀਆਂ ਆਪਣੀਆਂ ਥੋੜ੍ਹੀਆਂ ਜਿਹੀਆਂ, ਅਗਰ ਇਹ ਪੱਤੀਆਂ ਵੀ ਪਾਉਣੀਆਂ ਤੁਸੀਂ ਥੋੜ੍ਹੀਆਂ ਜਿਹੀਆਂ ਪਾ ਸਕਦੇ ਹੋ, ਨਹੀਂ ਤੇ ਇਹਦੇ ਵਿੱਚ ਕੀ ਕਰਨਾ ਹੈ ਆਪਾਂ, ਇੱਕ ਪਿਆਜ਼ ਪਾਓ ਤੇ ਹਲਕਾ ਜਿਹਾ ਅੱਧਾ ਕੁ ਟਮਾਟਰ ਲੈ ਲਓ, ਅੱਧਿਓਂ ਵੀ ਥੋੜ੍ਹਾ ਜਿਹਾ ਲੈ ਲਓ ਟਮਾਟਰ, ਤੇ ਨਮਕ ਮਿਰਚ ਪਾ ਕੇ ਇਹਨੂੰ ਆਪਾਂ ਚਟਨੀ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਇਹਨੂੰ ਵੇਸਟ ਨਹੀਂ ਕਰਨਾ, ਕੋਈ ਵੀ ਚੀਜ਼ ਆਪਾਂ ਸੁੱਟਣੀ ਨਹੀਂ ਆ। ਤੇ ਇੱਕ ਇੱਦਾਂ ਪਲੇਟ ਮੈਂ ਲਾ ਲੈਂਦੀ ਹੁੰਦੀ ਹਾਂ ਤਾਂ ਕਿ ਜਿਹੜਾ ਵੇਸਟ ਹੋਵੇ ਉਹ ਆਪਾਂ ਪਲੇਟ 'ਚ ਰੱਖ ਕੇ ਤੇ ਬਾਅਦ 'ਚ ਉਹਨੂੰ ਡਸਟਬਿਨ 'ਚ ਸੁੱਟ ਦਈਏ। ਇਹ ਹੋ ਗਈ ਆਪਣੀ ਖੰਡ ਵਾਲਾ ਡੱਬਾ। ਤੇ ਹੁਣ ਮੈਂ ਲਵਾਂਗੀ ਆਈਸ ਕਿਊਬ। ਆਈਸ ਕਿਊਬ ਲਵਾਂਗੀ ਮੈਂ ਹੁਣ।
ਤੇ ਇਹਦੇ ਵਿੱਚ ਆਈਸ ਮੈਂ ਪਾ ਦਾਂਗੀ। ਲਓ ਜੀ, ਨਿੰਬੂ ਪਾਣੀ ਹੋ ਗਿਆ ਆਪਣਾ ਰੈਡੀ। ਇਹਦੇ ਵਿੱਚ ਮੈਂ ਪਾਇਆ ਕਾਲਾ ਨਮਕ ਤੇ ਕਾਲੀ ਮਿਰਚ, ਤੇ ਇਹ ਬਹੁਤ ਸਵਾਦ ਬਣਦਾ ਆ। ਪੁਦੀਨੇ ਵਾਲਾ ਨਿੰਬੂ ਪਾਣੀ ਕਦੀ ਬਣਾ ਕੇ ਟਰਾਈ ਕਰਕੇ ਦੇਖਿਓ, ਸੱਚੀ ਇਹ ਬਹੁਤ ਸਵਾਦ ਲੱਗਦਾ, ਤੁਹਾਨੂੰ ਵੀ ਬਹੁਤ ਸਵਾਦ ਲੱਗੇਗਾ। ਕਿਉਂਕਿ ਪੁਦੀਨਾ ਜਿਹੜਾ ਹੈ ਉਹ ਗਰਮੀਆਂ ਦੇ ਵਿੱਚ ਆਪਾਂ ਨੂੰ ਲੈਣਾ ਚਾਹੀਦਾ, ਠੰਡਾ ਹੁੰਦਾ ਆ ਤੇ ਇੱਕ ਸਾਡਾ ਹਾਜ਼ਮਾ ਵੀ ਇਹਦੇ ਨਾਲ ਠੀਕ ਰਹਿੰਦਾ ਆ। ਅਗਰ ਇਹਨੂੰ ਮੈਂ ਤੁਹਾਨੂੰ ਕਿਸੇ ਦਿਨ ਨਾ ਆਪਣਾ ਜਿਹੜਾ ਹੁੰਦਾ ਆ ਸੋਡਾ, ਉਹਦੇ ਵਿੱਚ ਵੀ ਪਾ ਕੇ ਬਣਾ ਕੇ ਦਿਖਾਊਂਗੀ, ਉਹ ਵੀ ਬਹੁਤ ਟੇਸਟੀ ਬਣਦਾ ਲੈਮਨ ਸੋਡਾ। ਮੈਂ ਬੱਚਿਆਂ ਨੂੰ ਬਣਾ ਕੇ ਦਿੰਦੀ ਹੁੰਦੀ ਹਾਂ। ਲੈਮਨ ਸੋਡੇ ਦੇ ਵਿੱਚ ਵੀ ਨਿੰਬੂ ਪਾ ਕੇ ਵਿੱਚ ਪੁਦੀਨਾ ਪਾ ਲਓ, ਖੰਡ ਪਾ ਲਓ, ਆਈਸ ਕਿਊਬ ਪਾ ਲਓ, ਹਲਕਾ ਜਿਹਾ ਨਮਕ ਪਾ ਲਓ, ਉਹ ਵੀ ਬਹੁਤ ਟੇਸਟੀ ਬਣਦਾ। ਤੇ ਟਿੰਡੇ ਆਪਣੇ ਹੋ ਗਏ ਨੇ ਰੈਡੀ ਖਾਣ ਵਾਸਤੇ, ਆਵਾਜ਼ਾਂ ਮਾਰਦੇ ਨੇ ਵੀ ਆ ਜਾਓ ਤੇ ਖਾ ਲਓ, ਪਰ ਅਜੇ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ। ਗੈਸ ਸਿਮ ਤੇ ਹੈਗਾ ਏ। ਤੇ ਨਮਕ ਕਰ ਦਈਏ ਸਾਈਡ ਤੇ। ਗੰਦ ਮੈਨੂੰ ਬਿਲਕੁਲ ਪਸੰਦ ਨਹੀਂ ਆ, ਸਫਾਈ ਮੈਂ ਆਪਣੀ ਨਾਲ ਨਾਲ ਹੀ ਕੰਪਲੀਟ ਕਰ ਦਿੰਦੀ ਹੁੰਦੀ ਆ। ਜਿਹੜਾ ਇੱਧਰ ਮੇਰਾ ਬਣਿਆ ਆ ਇਹ ਵਾਲਾ, ਇਹਦੇ ਵਿੱਚ ਮੈਂ ਕੀ ਕਰਾਂਗੀ ਹੁਣ, ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ ਦੀ ਚਟਨੀ ਕੁੱਟ ਲਾਂਗੇ ਰਾਤ ਨੂੰ। ਤੇ ਇਹ ਮਿਰਚਾਂ ਅਸੀਂ ਤੋੜੀਆਂ ਸੀ ਅੱਜ ਆਪਣੀਆਂ ਘਰ ਦੀਆਂ ਮਿਰਚਾਂ ਜੀ, ਵੇਖੋ ਕਿੰਨੀਆਂ ਸੋਹਣੀਆਂ। ਤੇ ਥੋੜੇ ਜਿਹੇ ਗੰਢੇ ਵੀ ਆਪਣੇ ਘਰ ਦੇ ਨਿਕਲੇ ਸੀ, ਕੁਛ ਅਸੀਂ ਯੂਜ਼ ਕਰ ਲਏ ਆ ਤੇ ਕੁਛ ਸਾਡੇ ਪਏ ਹੋਏ ਆ। ਇਹ ਆ ਜੀ ਸਾਡੀ ਛੋਟੀ ਜਿਹੀ ਤੌੜੀ, ਜਿਹਦੇ ਵਿੱਚ ਆਪਾਂ ਲੱਸੀ ਬਣਾਉਂਦੇ ਆ। ਅਸੀਂ ਲੱਸੀ ਦੇ, ਦਹੀਂ ਦੇ ਬਹੁਤ ਸ਼ੌਕੀਨ ਆ। ਓਹ ਹੋ ਹੋ, ਖਲਾਰਾ ਪੈ ਗਿਆ, ਖਲਾਰਾ ਪੈ ਗਿਆ। ਇਹਨੂੰ ਆਪਾਂ ਹੁਣ ਕਰ ਦਈਏ ਸੈੱਟ। ਚਲੋ ਜੀ, ਗੰਢਿਆਂ ਦੇ ਸਾਈਜ਼ ਦੇਖੋ ਤੁਸੀਂ, ਗਰਮੀ ਕਰਕੇ ਬਹੁਤੇ ਵੱਡੇ ਨਹੀਂ ਹੋਏ, ਪਰ ਮਿਰਚਾਂ ਬਹੁਤ ਸੋਹਣੀਆਂ ਨੇ, ਟਮਾਟਰ ਵੀ ਬਹੁਤ ਸੋਹਣੇ ਲੱਥਦੇ ਨੇ। ਤੇ ਇਹ ਆਪਾਂ ਲਵਾਇਆ ਸੀ ਵਾਟਰ ਕੂਲਰ ਰੱਖਣ ਵਾਸਤੇ ਸਟੈਂਡ, ਪਰ ਨਿਆਣਿਆਂ ਦਾ ਹੱਥ ਨਹੀਂ ਪਹੁੰਚਦਾ, ਖਾਸ ਕਰਕੇ ਸਹਿਜ ਦਾ, ਫਿਰ ਸਾਨੂੰ ਵਾਟਰ ਕੂਲਰ ਥੱਲੇ ਹੀ ਰੱਖਣਾ ਪਿਆ। ਇਹ ਇੰਨਾ ਕੁ ਹੈਗਾ ਮੇਰਾ ਵਾਸ਼ਿੰਗ ਏਰੀਆ, ਛੋਟਾ ਜਿਹਾ। ਤੇ ਇਹ ਹੈਗਾ ਮੇਰਾ ਮਾਈਕ੍ਰੋਵੇਵ ਸਟੈਂਡ, ਨੀਚੇ ਆਲੂ ਪਿਆਜ਼ ਤੇ ਇਹਦੇ ਵਿੱਚ ਸਾਡਾ ਹੋਰ ਨਿੱਕਾ ਨਿੱਕਾ ਸਮਾਨ, ਟਿਫਨ, ਮਾਈਕ੍ਰੋਵੇਵ ਦੇ ਡੋਂਗੇ, ਖਾਸ ਕਰਕੇ ਜ਼ਿਆਦਾਤਰ ਟਿਫਨ ਹੀ ਰੱਖੇ ਹੋਏ ਆ ਬੱਚਿਆਂ ਦੇ। ਤੇ ਇਹ ਹੈਗਾ ਮੇਰਾ ਮਾਈਕ੍ਰੋਵੇਵ।
ਹਾਂਜੀ ਜੀ, ਤੇ ਨਿੰਬੂ ਪਾਣੀ ਅਸੀਂ ਪੀ ਲਿਆ, ਬਹੁਤ ਸਵਾਦ ਨਿੰਬੂ ਪਾਣੀ ਬਣਿਆ ਸੀ। ਤੇ ਜਿਹੜੇ ਨਿੰਬੂ ਬਚ ਗਏ ਨੇ, ਉਹਨਾਂ ਨੂੰ ਆਪਾਂ ਕੀ ਕਰਨਾ ਹੈ? ਸਾਡੇ ਨਾ ਹੱਥਾਂ ਤੇ ਬਹੁਤ ਸਾਰੀ ਟੈਨਿੰਗ ਹੋਈ ਹੁੰਦੀ ਆ, ਫਿੰਗਰਸ ਤੇ, ਹੈ ਨਾ, ਜਿਹੜੇ ਆਪਣੇ ਜੁਆਇੰਟਸ ਹੁੰਦੇ ਆ, ਇਹਨਾਂ ਦੇ ਉੱਪਰ ਬਹੁਤ ਟੈਨਿੰਗ ਹੋ ਜਾਂਦੀ ਆ, ਮੇਰੇ ਤੇ ਬਹੁਤ ਹੋ ਜਾਂਦੀ ਆ। ਤੇ ਆਪਾਂ ਕੀ ਕਰਨਾ, ਥੋੜੀ ਜਿਹੀ ਖੰਡ ਲੈ ਲੈਣੀ ਆ ਤੇ ਨਿੰਬੂ ਨੂੰ ਆਪਣੇ ਹੱਥਾਂ ਦੇ ਉੱਪਰ ਰਗੜਨਾ ਆ ਚੰਗੀ ਤਰ੍ਹਾਂ 10 ਤੋਂ 15 ਮਿੰਟ। ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਟੈਨਿੰਗ ਹੋਈ ਹੋਈ ਆ, ਉੱਥੇ ਉੱਥੇ ਚੰਗੀ ਤਰ੍ਹਾਂ ਇਹਨੂੰ ਰਗੜ ਲਓ। 5-7 ਮਿੰਟ ਛੱਡ ਦਿਓ ਤੇ ਫਿਰ ਪਾਣੀ ਦੇ ਨਾਲ ਧੋ ਕੇ ਤੇ ਮੋਇਸਚਰਾਈਜ਼ਰ ਲਗਾ ਲਓ। ਇਹ ਇੱਕਦਮ ਤੇ ਨਹੀਂ ਨਿਕਲਦੀ, ਪਰ ਇਹਨੂੰ ਅਗਰ ਆਪਾਂ ਇੱਕ ਦਿਨ ਛੱਡ ਕੇ ਕਰੀਏ ਤੇ ਬਹੁਤ ਜਲਦੀ ਰਿਮੂਵ ਹੋ ਜਾਂਦੀ ਆ। ਤੇ ਆਪਣੀ ਵੀ ਸਫਾਈ ਕਰਨੀ ਚਾਹੀਦੀ ਆ, ਕਿਉਂ ਸਹਿਜ?
ਸਹਿਜ ਵੀ ਆਪਣੀ ਸਫਾਈ ਕਰੇਗਾ ਵੇ।
ਸਹਿਜ ਵੀ ਆਪਣੀ ਸਫਾਈ ਕਰੇਗਾ।
ਅਸੀਂ ਵੀ
ਟਾਈਮ ਹੋ ਗਿਆ ਜੀ 9:45 ਦਾ ਤੇ ਇੱਧਰ ਰੂਮ ਦੇ ਵਿੱਚ ਤੜਥੱਲੀਆਂ ਮਚਾ ਰਹੇ ਨਿਆਣੇ। ਹੈ ਨਿਆਣਿਓ? ਓਏ, ਇਹ ਕੋਈ ਗਰਾਊਂਡ ਹੈਗੀ ਆ? ਪਲੇਗਰਾਊਂਡ ਆ ਇਹ? ਹੈ? ਰਾਤ ਹੋ ਗਈ ਆ ਹੁਣ, ਚਲੋ ਸੌਵੋ।
ਛੱਕਾ ਚੱਲ, ਛੱਕਾ ਹੀ ਛੱਕੇ ਉਧਰ।
ਹੁਣ ਸੌਣ ਦੀਆਂ ਤਿਆਰੀਆਂ ਜੀ।
Catch out.
ਤੇ ਚਲੋ, ਇਹ ਸੀਗਾ ਸਾਡਾ ਛੋਟਾ ਜਿਹਾ ਵਲੌਗ।
ਸਬਸਕ੍ਰਾਈਬ ਜ਼ਰੂਰ ਕਰਨਾ।
ਤੇ ਲਾਈਕ ਤੇ ਸਬਸਕ੍ਰਾਈਬ ਨਹੀਂ, ਸਬਸਕ੍ਰਾਈਬ।
ਸਬਸਕ੍ਰਾਈਬ। ਹਾਂ, ਉਹ ਮੈਨੂੰ ਬੋਲਣਾ।
ਲਾਈਕ ਤੇ ਸਬਸਕ੍ਰਾਈਬ ਕਰ ਦੇਣਾ ਜੀ ਚੈਨਲ ਨੂੰ। ਤੇ ਹੋਰ ਕੀ ਕਰਨਾ ਨਾਲੇ?
ਸ਼ੇਅਰ।
ਸ਼ੇਅਰ, ਹਾਂ।
ਸ਼ੇਅਰ। ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੇ ਨਵੇਂ ਵਲੌਗ ਦੇ ਨਾਲ। ਇਹ ਸੀਗਾ ਸਾਡਾ ਅੱਜ ਦਾ ਛੋਟਾ ਜਿਹਾ ਵਲੌਗ। ਧੰਨਵਾਦ ਜੀ। ਬਾਏ ਬਾਏ ਕਰ ਦੋ ਸਹਿਜ। Love you all. Bye.